ਓਪੀਡੀ ਬੰਦ ਰਹਿਣਗੇ। ਡਾਕਟਰਾਂ ਦੇ ਵੱਲੋਂ ਪ੍ਰਮੋਸ਼ਨ ਦੀ ਮੰਗ, ਹੋਰ ਡਾਕਟਰਾਂ ਦੀ। ਸੂਬੇ ਭਰ ਦੇ ਵਿੱਚ ਜਿੱਥੇ ਡਾਕਟਰਾਂ ਦੇ ਵੱਲੋਂ ਓਪੀਡੀ ਸੇਵਾਵਾਂ ਜਿਹੜੀਆਂ ਨੇ ਉਹ ਬੰਦ ਕਰ ਹੜਤਾਲ ਦਾ ਫੈਸਲਾ ਲਿਆ ਗਿਆ, ਜਿੱਥੇ ਮਰੀਜ਼ ਹੁਣ ਕਾਫੀ ਖੱਜਲ ਖੁਆਰ ਹੋ ਰਹੇ ਨੇ। ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਹੱਕੀ ਮੰਗਾਂ ਨੂੰ ਲੈ ਕੇ ਸਰਕਾਰੀ ਡਾਕਟਰਾਂ ਨੇ ਓਪੀਡੀ ਬੰਦ ਰੱਖਣ ਦਾ ਫੈਸਲਾ ਲਿਆ। ਦਰਅਸਲ Punjab Civil Medical Services Association ਵੱਲੋਂ ਇਹ ਹੜਤਾਲ ਜੋ ਕਿ ਵਿੱਢੀ ਗਈ ਹੈ, ਤਾਂ ਸੂਬੇ ਦੇ ਸਰਕਾਰੀ ਹਸਪਤਾਲਾਂ ਦੇ ਵਿੱਚ ਤਿੰਨ ਦਿਨਾਂ ਦੇ ਲਈ ਅੱਠ ਤੋਂ ਲੈ ਕੇ ਗਿਆਰਾਂ ਵਜੇ ਤੱਕ, ਯਾਨੀ ਕਿ ਤਿੰਨ ਘੰਟਿਆਂ ਦੇ ਲਈ ਓਪੀਡੀ ਬੰਦ ਰਹਿਣਗੇ। ਡਾਕਟਰਾਂ ਦੇ ਵੱਲੋਂ ਪ੍ਰਮੋਸ਼ਨ ਦੀ ਮੰਗ, ਹੋਰ ਡਾਕਟਰਾਂ ਦੀ ਭਰਤੀ ਤੇ ਡਾਕਟਰਾਂ ਦੀ ਸੁਰੱਖਿਆ ਦੀ ਮੰਗ ਨੂੰ ਲੈ ਕੇ ਹੜਤਾਲ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਨਾਭਾ ਦੇ ਸਰਕਾਰੀ ਹਸਪਤਾਲ ਦੀਆਂ। ਤਾਂ ਲੋਕਾਂ ਦਾ ਕਹਿਣਾ ਹੈ ਕਿ ਕਾਫੀ ਦੂਰੋਂ ਇੱਥੇ ਆ ਰਹੇ ਨੇ, ਹਾਲਾਂਕਿ ਇੱਥੇ ਡਾਕਟਰਾਂ ਦੀ ਹੜਤਾਲ ਕਾਰਨ ਉਹਨਾਂ ਨੂੰ ਕਾਫੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਮੌਕੇ ਮਰੀਜ਼ ਜਿੱਥੇ ਖੱਜਲ ਖੁਆਰ ਹੋ ਰਹੇ ਨੇ, ਉਹਨਾਂ ਦਾ ਕਹਿਣਾ ਹੈ ਕਿ ਐਤਵਾਰ ਸੀ ਤੇ ਅੱਜ ਸੋਮਵਾਰ ਹੈ, ਜਿਸ ਦੇ ਚੱਲਦਿਆਂ ਉਹ ਬੜੀ ਦੂਰੋਂ ਇੱਥੇ ਪਹੁੰਚੇ ਨੇ, ਪਰ ਹੁਣ ਡਾਕਟਰਾਂ ਦੀ ਹੜਤਾਲ ਦੇ ਚੱਲਦਿਆਂ ਉਹ ਕਾਫੀ ਪਰੇਸ਼ਾਨ ਹੋ ਰਹੇ ਨੇ। ਉਧਰ ਦੂਜੇ ਪਾਸੇ ਸਰਕਾਰੀ ਡਾਕਟਰ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਦੀ ਹੜਤਾਲ ਹੈ, ਗਿਆਰਾਂ ਵਜੇ ਤੋਂ ਬਾਅਦ ਹੀ ਮਰੀਜ਼ਾਂ ਨੂੰ ਵੇਖਿਆ ਜਾਵੇਗਾ। ਉਹਨਾਂ ਇਹ ਵੀ ਕਿਹਾ ਕਿ ਐਮਰਜੈਂਸੀ ਸੇਵਾਵਾਂ ਬਿਲਕੁਲ ਖੁੱਲੀਆਂ ਨੇ, ਜੇਕਰ ਕੋਈ ਐਮਰਜੈਂਸੀ ਆਉਂਦੀ ਹੈ ਤਾਂ ਜ਼ਰੂਰ ਉਸ ਦਾ ਇਲਾਜ ਹੋਵੇਗਾ। ਹਾਲਾਂਕਿ ਉਹਨਾਂ ਦਾ ਕਹਿਣਾ ਹੈ ਕਿ ਕਈ ਮੰਗਾਂ ਨੇ, ਐਸੋਸੀਏਸ਼ਨ ਦੀ ਮੀਟਿੰਗ ਜਿਹੜੀ ਹੈ ਉਹ ਕੀਤੀ ਜਾਵੇਗੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਖਰ ਡਾਕਟਰਾਂ ਦਾ ਕੀ ਫੈਸਲਾ ਰਹਿਣ ਵਾਲਾ ਹੈ। ਇਹ ਜਿਹੜੀ ਤਿੰਨ ਦਿਨਾਂ ਦੇ ਲਈ ਹੜਤਾਲ ਤਾਂ ਜਾਰੀ ਹੈ, ਪਰ ਇਸ ਤੋਂ ਬਾਅਦ ਵੀ ਜੇਕਰ ਮੰਗਾਂ ਤੇ ਸਹਿਮਤੀ ਨਹੀਂ ਬਣਦੀ ਹੈ ਤਾਂ ਆਖਰ ਕੀ ਫੈਸਲਾ ਲਿਆ ਜਾਵੇਗਾ, ਇਹ Punjab Civil Medical Services Association ਦੇ ਵੱਲੋਂ ਤੈਅ ਕੀਤਾ ਜਾਵੇਗਾ। ਪਰ ਉਧਰ ਨਾਭਾ ਸਰਕਾਰੀ ਹਸਪਤਾਲ ਦੀਆਂ ਤਸਵੀਰਾਂ, ਲੋਕ ਕਾਫੀ ਦੂਰੋਂ ਪਹੁੰਚ ਰਹੇ ਨੇ ਤੇ ਸੇਵਾਵਾਂ ਜਿਹੜੀਆਂ ਨੇ ਉਹ ਗਿਆਰਾਂ ਵਜੇ ਤੱਕ ਬੰਦ ਹੋਣ ਕਾਰਨ ਲੋਕ ਕਾਫੀ ਪਰੇਸ਼ਾਨ ਨੇ।
ਮੇਰਾ ਪੇਟ ਜਿਹਾ ਦਰਦ ਹੁੰਦਾ ਸੀ, ਮੈਂ ਤਾਂ ਅੱਜ ਆਇਆ ਸੀ ਉਰੇ।
ਕੀ ਲੱਗਦਾ ਕੀ ਇੱਥੇ ਆ ਕੇ ਕੀ ਪਤਾ ਲੱਗਿਆ ਕਿ ਕਿ
ਉਹ ਅੱਜ ਕਹਿੰਦੇ ਜੀ ਹੜਤਾਲ ਹੈ ਡਾਕਟਰਾਂ ਦੀ ਅੱਠ ਤੋਂ ਗਿਆਰਾਂ ਤੱਕ, ਗਿਆਰਾਂ ਵਜੇ ਤੋਂ ਬਾਅਦ ਫਿਰ ਦੇਖ ਲਾਂਗੇ ਜੀ ਫਿਰ ਆ ਕੇ ਜੀ।
ਹੂੰ ਹਾਂ
ਤੁਹਾਨੂੰ ਤਾਂ ਹੁਣ ਫਿਰ ਸਮੱਸਿਆ ਆ ਰਹੀ ਆ।
ਨਹੀਂ, ਮੇਰਾ ਪੇਟ ਦਰਦ ਹੋ ਰਿਹਾ, ਕੋਈ ਮੈਂ ਗਿਆਰਾਂ ਵਜੇ ਤੋਂ ਬਾਅਦ ਦਿਖਾ ਦੂੰਗਾ ਜੀ ਆ ਕੇ, ਕੋਈ ਗੱਲ ਨਹੀਂ ਫਿਰ।
ਕੀ ਪ- ਜੇ ਜ਼ਿਆਦਾ ਹੋਣ ਲੱਗੇ ਫਿਰ ਤਾਂ ਪ੍ਰਾਈਵੇਟ ਜਾਣਾ।
ਹਾਂ ਫਿਰ ਹਾਂ ਫਿਰ ਪ੍ਰਾਈਵੇਟ ਜਾਣਾ ਪਊਗਾ ਜੀ। ਹਾਂਜੀ ਹਾਂਜੀ, ਫਿਰ ਤਾਂ ਦਿੱਕਤ ਹੈਗੀ ਹੈ ਜੀ ਫਿਰ ਤਾਂ।
ਕਿੰਨੀ ਖੱਜਲ ਖੁਆਰੀ, ਇੱਥੇ ਕਾਫੀ ਪੇਸ਼ੈਂਟ ਨੇ, ਲਾਈਨਾਂ 'ਚ ਲੱਗੇ ਨੇ ਪਰ ਪਰਚੀ।
ਹਾਂਜੀ, ਲਾਈਨਾਂ 'ਚ ਲੱਗੇ ਮੈਂ ਦੇਖ ਲਓ ਜੀ, ਦੇਖੋ ਤੂੰ ਪਿੱਛੇ ਦੇਖੋ ਜੀ, ਪੇਸ਼ੈਂਟ ਵਾਧੂ ਨੇ, ਖੱਜਲ ਖੁਆਰ ਹੋ ਰਹੇ ਨੇ।
ਇਹ ਪਹਿਲਾਂ ਦੱਸਣਾ ਬਣਦਾ ਸੀਗਾ ਕਿ ਦੋ ਤਿੰਨ ਦਿਨ ਪਹਿਲਾਂ ਦੱਸਿਆ ਜਾਵੇ ਤੁਹਾਡੀ ਖੱਜਲ ਖੁਆਰੀ।
ਮੈਂ ਪਹਿਲਾਂ ਹਾਂ ਪਹਿਲਾਂ ਦੱਸ ਪਹਿਲਾਂ ਦੱਸਣਾ ਬਣਦਾ ਸੀਗਾ।
ਤੁਸੀਂ ਕਿੰਨੇ ਕਿਲੋਮੀਟਰ ਤੋਂ ਆਏ ਸੀਗੇ ਚੱਲ ਕੇ?
ਮੈਂ ਤਾਂ ਚਲੋ ਮੇਰੇ ਤਾਂ ਪੰਜ ਮੇਰਾ ਤਾਂ ਪੰਜ ਦਸ ਮਿੰਟ ਦਾ ਹੀ ਘਰ ਹੈ, ਜਿਹੜੇ ਲੋਕ ਇੰਨੇ ਇੰਨੇ ਪਿੰਡਾਂ ਚੋਂ ਇੰਨੇ ਦੂਰੋਂ ਆਏ ਨੇ ਨਾ ਔਖਾ ਜੀ।
ਹਾਂ, ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਇਹਨਾਂ ਦਾ ਹੱਲ ਕੀਤਾ ਜਾਵੇ। ਲੋਕ ਜਿਹੜੇ ਖੱਜਲ ਖੁਆਰ ਹੋ ਰਹੇ ਨੇ, ਯਾਨੀ ਇਹ ਖੱਜਲ ਪ੍ਰਾਈਵੇਟ ਜਾਣਗੇ ਫਿਰ ਔਖਾ ਹੋ ਜਾਊਗਾ, ਕਈਆਂ ਲਵੇ ਪੈਸੇ ਹੈ ਨਹੀਂ ਇੰਨੇ, ਪ੍ਰਾਈਵੇਟ ਕਿਹੜਾ ਭਰੇਗਾ ਜੀ।
ਹੜਤਾਲ ਆ ਗਈ ਗਿਆਰਾਂ।
ਨਾ ਜੀ, ਸਾਨੂੰ ਨਹੀਂ ਪਤਾ।
ਕਿੰਨੀ ਕੁ ਦੂਰੋਂ ਆਏ ਤੁਸੀਂ?
ਅਸੀਂ ਮਾਨਾ ਦਾ ਧੂਰੀ ਕੋਲੇ ਪਿੰਡ ਆ ਜੀ।
ਅੱਛਾ, ਕਿੰਨੇ ਕਿਲੋਮੀਟਰ ਪੈ ਗਿਆ?
ਇੱਥੋਂ ਹੋਊਗਾ ਜੀ ਵੀਹ ਕਿਲੋਮੀਟਰ।
ਕੀ ਲੱਗਦਾ ਵੀ ਜਿਹੜਾ ਹੈ ਇੱਕਦਮ ਹੜਤਾਲ ਕਰਤੀ, ਜਿਹੜਾ ਹੈਗਾ ਕਿੰਨੀ ਕੁ ਪਰੇਸ਼ਾਨੀ ਆ ਰਹੀ?
ਪਰੇਸ਼ਾਨੀ ਤਾਂ ਹੈਗੀ ਹੈ, ਸਵੇਰ ਦੇ ਅਸੀਂ ਆਏ ਸੱਤ ਵਜੇ ਘਰੋਂ ਚੱਲੇ ਤੇ ਸਾਢੇ ਸੱਤ ਪੌਣੇ ਅੱਠ ਵਜੇ ਅਸੀਂ ਉਰੇ ਆ ਗਏ। ਸਾਹਿਬ ਕੋਈ ਨਹੀਂ ਸੀਗਾ ਐਸੀ ਗੱਲ ਅਤੇ ਆਹ ਹੁਣ ਕਹਿੰਦੇ ਗਿਆਰਾਂ ਵਜੇ ਵੀ ਪਰਚੀ ਕੱਟਾਂਗੇ।
ਕਿਸ ਪਰਪਸ ਦੇ ਲਈ ਆਏ ਸੀਗੇ ਤੁਸੀਂ?
ਹਾਂ ਹੈਂ ਜੀ, ਅਸੀਂ ਡਾਕਟਰ ਨੂੰ ਦਿਖਾਉਣਾ, ਚੈੱਕਅਪ ਕਰਾਉਣਾ ਘਰ ਵਾਲੀ ਦੇ ਜੀ, ਸਾਡੇ ਵਾਈਫ ਆ ਮੇਰੀ।
ਕਾਹਦੇ ਵਾਸਤੇ ਆਏ ਸੀਗੇ? ਕਾ ਕਾਹਦਾ ਕਰਾਉਣਾ? ਫਿਰ ਹੁਣ ਪ੍ਰਾਈਵੇਟ 'ਚ ਜਾਓਗੇ?
ਹੁਣ ਦੇਖਦੇ ਜੀ, ਹਾਲੇ ਸਲਾਹ ਕਰਦੇ, ਹੁਣ ਆਇਆ ਹਾਲੇ ਸਵੇਰ ਦੇ ਆਏ ਜੀ, ਹਾਲੇ ਖੜ੍ਹੇ ਹਾਂ ਉਰੇ ਬਸ।
ਤੁਹਾਨੂੰ ਵੀ ਖੱਜਲ ਖੁਆਰੀ ਹੋ ਰਹੀ ਹੋ?
ਖੱਜਲ ਖੁਆਰੀ ਹੈ ਜੀ, ਹੋਰ ਹੁਣ ਰੋਜ਼ ਮੰਗ ਤਾਂ ਇਹੀ ਹੈ ਵੀ ਆਪਦਾ ਭਾਈ ਸਖਤਾਈ ਜਿਹੜੀ ਕ ਕਰਨ, ਮਾੜੀ ਮੋਟੀ ਦੇਖਣ, ਗੌਰ ਕਰਨ, ਗੌਰ ਕਰੋ ਪੂਰੀ ਆਪਦੀ।
ਕੀ ਮੰਗ ਕਰਦੇ ਹੋ ਤੁਸੀਂ?
ਸਾਰੇ ਪਰੇਸ਼ਾਨ ਹੋ ਰਹੇ ਨੇ, ਠੀਕ ਹੈ, ਕਿੰਨੀ ਖੜ੍ਹੇ ਨੇ ਭੈਣ ਭਾਈ ਸਾਰੇ,
ਤੁਸੀਂ ਵੀ ਖੜ੍ਹੇ ਹੋ, ਇੱਧਰ ਕਿੰਨੇ ਕੁ ਬੰਦੇ ਖੜ੍ਹੇ?
ਸਾਰੇ ਬਹੁਤ ਖੜ੍ਹੇ ਨੇ ਜੀ, ਸੌ ਬੰਦਾ ਹੋਊਗਾ ਖੜ੍ਹੇ।
ਪਤਾ ਤੀ ਹੜਤਾਲ ਆ ਗਈ।
ਨਹੀਂ ਸਰ, ਅੱਜ ਤਾਂ ਨਹੀਂ ਪਤਾ।
ਤੁਸੀਂ ਕਿਸ ਪਰਪਸ ਆਏ ਤੇ ਦਿਖਾਉਣ ਵਾਸਤੇ?
ਅਸੀਂ ਸੋਮਵਾਰ ਨੂੰ ਆਏ ਸੀ, ਉਹਨਾਂ ਨੇ ਅੱਜ ਬਲੱਡ ਚਾੜਨਾ ਸੀ।
ਅੱਛਾ ਜੀ।
ਹਾਂ, ਵਾਈਫ ਕੋਲ ਬੱਚਾ ਬੱਚਾ ਹੋਣੇ ਵਾਲਾ ਜੀ, ਬਲੱਡ ਘੱਟ ਹੈ।
ਕੀ ਪ੍ਰੋਬਲਮ ਸੀ? ਅੱਛਾ।
ਹਾਂ, ਮੈਮ ਨੇ ਅੱਜ ਦਾ ਟਾਈਮ ਦਿੱਤਾ ਸੀ ਅੱਠ ਵਜੇ ਦਾ।
ਅੱਛਾ, ਤੇ ਫਿਰ ਹੁਣ ਤਿੰਨ ਦਿਨ ਵਾਸਤੇ ਜਿਹੜਾ ਹੈਗਾ ਸਟ੍ਰਾਈਕ ਆ, ਗਿਆਰਾਂ ਵਜੇ ਤੋਂ ਬਾਅਦ ਹੀ ਦੇਖਣਗੇ।
ਹਾਂਜੀ।
ਕੀ ਲੱਗਦਾ ਫਿਰ ਹੁਣ?
ਨਹੀਂ, ਸਾਨੂੰ ਤਾਂ ਇਹ ਗੱਲ ਦਾ ਪਤਾ ਹੀ ਨਹੀਂ ਹੈਗਾ ਜੀ।
ਅੱਛਾ, ਪਤਾ ਨਹੀਂ ਸੀ।
ਨਹੀਂ। ਵੈਸੇ ਅਸੀਂ ਅਮਲੋਹ ਤੋਂ ਆਏ।
ਕਿੰਨੇ ਕਿਲੋਮੀਟਰ ਤੋਂ ਆਏ ਹੋ ਤੁਸੀਂ ਚੱਲ ਕੇ?
ਹਾਂ,
ਘੱਟੋ ਘੱਟ ਪੱਚੀ ਤੀਹ ਕਿਲੋ।
ਨਹੀਂ ਤਾਂ ਪੱਚੀ ਕਿਲੋਮੀਟਰ।
ਤੀਹ ਕਿਲੋਮੀਟਰ ਪੈ ਜਾਂਦੇ ਸਾਨੂੰ, ਤੀਹ ਪੈਂਤੀ ਕਿਲੋਮੀਟਰ।
ਫਿਰ ਖੱਜਲ ਖੁਆਰੀ ਤਾਂ ਕਾਫੀ ਆ।
ਹਾਂਜੀ ਹਾਂ, ਆਉਣਾ ਜਾਣਾ ਬਹੁਤ ਔਖਾ ਜੀ ਸਾਨੂੰ।
ਵਾਏ।
ਤੁਸੀਂ ਆਪਣਾ ਕੰਮਕਾਰ ਛੱਡ ਕੇ ਵੀ ਆਏ ਹੋਵੋਗੇ।
ਹਾਂਜੀ ਹਾਂ।
ਹੁਣ ਕੀ ਮੰਗ ਕਰਦੇ ਹੋ?
ਮੰਗ ਜੀ ਹੁਣ ਦੇਖੋ ਕੀ ਬਣਦਾ ਜੀ, ਸਾਨੂੰ ਤਾਂ ਇਹ ਗੱਲ ਦਾ ਹੀ ਨਹੀਂ ਪਹਿਲੀ ਤਾਂ ਗੱਲ ਇਹ ਪਤਾ ਹੈਗਾ ਜੀ।
ਹੂੰ।
ਜੇ ਤਾਂ ਪਤਾ ਹੁੰਦਾ ਫਿਰ ਤਾਂ ਚਲੋ ਉਹ ਵੀ ਕਰਦੇ।
ਤੁਸੀਂ ਕਿਸ ਪਰਪਸ ਵਾਸਤੇ ਇੱਥੇ ਆਏ ਸੀ ਦਿਖਾਉਣ ਡਾਕਟਰ ਨੂੰ?
ਮੈਂ ਅਲਟਰਾਸਾਊਂਡ ਕਰਾਉਣੀ ਆ ਪੇਟ ਦੀ।
ਫਿਰ ਤਾਂ ਤੁਸੀਂ ਖਾਲੀ ਪੇਟ ਆਏ ਹੋਵੋਗੇ ਨਾ?
ਹਾਂ ਜੀ, ਗਿਆਰਾਂ ਵਜੇ।
ਫਿਰ ਤੁਸੀਂ ਤਿੰਨ ਘੰਟੇ ਫਿਰ ਕੀ ਕਰੋਗੇ ਹੁਣ?
ਹੁਣ ਦੇਖੋ, ਸਾਨੂੰ ਤਾਂ ਉਦੋਂ ਅੱਠ ਵਜੇ ਦਾ ਟਾਈਮ ਦਿੱਤਾ ਸੀ ਉਹਦੇ।
ਅੱਠ ਵਜੇ ਦਾ।
ਹਾਂ ਜੀ।
ਤੁਸੀਂ ਤਾਂ ਹੁਣ ਖਾਲੀ ਪੇਟ ਆਏ ਹੋ, ਹੁਣ ਫਿਰ ਦੁਬਾਰੇ ਤੁਸੀਂ ਘਰੇ ਜਾਓਗੇ ਫਿਰ ਹੁਣ?
ਦੇਖੋ ਹੁਣ, ਹੋਰ ਇੰਨਾ ਟਾਈਮ ਤਾਂ ਬੈਠਣਾ ਵੀ ਔਖਾ ਏ।
ਤਿੰਨ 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 ਘੰਟੇ ਤਾਂ ਫਿਰ ਤੁਸੀਂ
ਤੁਸੀਂ ਕਿੱਥੋਂ ਆਏ ਸੀਗੇ?
ਕੀ ਲੱਗਦਾ ਤੁਹਾਨੂੰ?
ਇੱਥੋਂ ਚੌਧਰੀ ਮਾਜਰੇ ਤੋਂ ਆਏ ਹਾਂ।
ਦੋ ਕਿਲੋਮੀਟਰ ਤੋਂ ਤਾਂ ਆਏ ਤੁਸੀਂ, ਔਰ ਫਿਰ ਦੁਬਾਰੇ ਜਾਓਗੇ ਘਰੇ ਫਿਰ ਹੁਣ?
ਹਾਂ। ਦੇਖੋ, ਬੈਠਣਾ ਪਊਗਾ ਐਡੀ ਦੂਰ, ਫਿਰ ਬਾਰ ਵਾਰ ਵਾਰ ਆਉਣਾ ਜਾਣਾ ਔਖਾ ਏ।
ਖੱਜਲ ਖੁਆਰੀ ਤਾਂ ਹੋਊ ਤੁਹਾਨੂੰ।
ਹਾਂ ਜੀ, ਹੋਰ।
ਫਿਲਹਾਲ ਅੱਜ ਤੋਂ ਗਿਆਰਾਂ ਤਰੀਕ ਤੱਕ ਅੱਠ ਤੋਂ ਗਿਆਰਾਂ ਸਾਡੀ ਓ ਪੀ ਡੀ ਸੇਵਾਵਾਂ ਬੰਦ ਰਹਿਣਗੀਆਂ, ਇਲੈਕਟਿਵ ਸਰਜਰੀਜ਼ ਬੰਦ ਰਹਿਣਗੀਆਂ ਅਤੇ ਗਿਆਰਾਂ ਤਰੀਕ ਤੋਂ ਬਾਅਦ ਦੁਬਾਰਾ ਡਿਸਾਈਡ ਹੋਏਗਾ ਐਸੋਸੀਏਸ਼ਨ ਵੱਲੋਂ ਵੀ ਅੱਗੇ ਕੀ ਸਟੈਪ ਚੱਕਣਾ।
ਗਿਆਰਾਂ ਵਜੇ ਤੋਂ ਤੇ ਫਿਰ ਬਾਅਦ ਕਹਿ ਰਹੇ ਤਿੰਨ ਦਿਨ।
ਮੀਟਿੰਗ ਹੈ ਗਿਆਰਾਂ ਤਰੀਕ ਨੂੰ, ਮੀਟਿੰਗ ਹੈ ਉਹਨਾਂ ਨਾਲ, ਹੈਲਥ ਸੈਕਟਰੀਜ਼ ਨਾਲ ਹਿਸਾਬ ਨਾਲ, ਅਤੇ ਉਸ ਹਿਸਾਬ ਨਾਲ ਡਿਸਾਈਡ ਹੋਏਗਾ ਉਹਨਾਂ ਨਾਲ।
ਕੀ ਮੰਗਾਂ ਕੀ ਨੇ?
ਹੈਲਥ ਮੰਗਾਂ ਸਰ, ਮੇਨ ਤਿੰਨ ਮੰਗਾਂ ਆਪਣੀਆਂ ਜਿਹੜੀਆਂ, ਪਹਿਲੀ ਤਾਂ ਇਹ ਹੈ ਵੀ ਜਿਹੜੇ ਡੈਫੀਸ਼ੀਐਂਸੀ ਹੈ ਡਾਕਟਰਸ ਦੀ ਸੈਵਨਟੀ ਫਾਈਵ ਪਰਸੈਂਟ, ਉਹਨੂੰ ਕਵਰ ਕੀਤਾ ਜਾਵੇ। ਜਿੰਨੇ ਵੀ ਡਾਕਟਰ, ਜਿਵੇਂ emergency M B B S doctor ਦੀ ਘਾਟ ਹੈ, ਸਪੈਸ਼ਲਿਸਟ ਦੀ ਘਾਟ ਹੈ, ਸੈਵਨਟੀ ਪਰਸੈਂਟ ਜਿਹੜਾ ਕੈਡਰ ਹੈ ਉਹ ਫਿਲ ਕੀਤਾ ਜਾਵੇ। ਸੈਕਿੰਡ ਏ ਸੀ ਬੀ ਦੇ ਰਿਗਾਰਡਿੰਗ ਹੈ, ਥਰਡ ਸਿਕਿਉਰਿਟੀ ਦੇ ਰਿਗਾਰਡਿੰਗ ਹੈ। ਸਿਕਿਉਰਿਟੀ ਜਿਵੇਂ ਤੁਸੀਂ ਦੇਖ ਹੀ ਰਹੇ ਹੋ, ਜਿਵੇਂ ਕੈਲਕਟਾ 'ਚ ਹੋਇਆ, ਬਾਕੀ ਥਾਵਾਂ 'ਤੇ ਪੰਜਾਬ 'ਚ ਵੀ ਬਾਰਾਂ ਤੇਰਾਂ ਥਾਵਾਂ 'ਤੇ ਹੋਇਆ, ਜਿਹੜੇ ਇੰਸੀਡੈਂਟਸ ਹੋ ਰਹੇ ਆ ਉਹ।